ਗੁੱਡ ਮਾਰਨਿੰਗ ਦੋਸਤੋ, ਅੱਜ ਦੀ ਹੋ ਗਈ ਮਾਰਨਿੰਗ ਤੇ ਮੈਂ ਜਸਕਰਨ ਨੂੰ ਉਠਾ ਰਹੀ ਹਾਂ। ਜਸਕਰਨ ਉੱਠ ਹੀ ਨਹੀਂ ਰਿਹਾ। ਜਸਕਰਨ ਕਹਿੰਦਾ ਕਿ ਥੋੜੀ ਦੇਰ ਹੋਰ ਸੌਣ ਦਿਓ। ਇੱਧਰ ਮੇਰਾ ਪੜਾਕੂ ਬੱਚਾ ਗੁਰਲੀਨ ਪੜ੍ਹ ਰਿਹਾ। ਉਹਨੂੰ ਕੋਈ ਮਤਲਬ ਨਹੀਂ ਹੁੰਦਾ ਸੌਣ ਨਾਲ, ਉਹਨੂੰ ਆਪਣੀ ਪੜ੍ਹਾਈ ਨਾਲ ਮਤਲਬ ਹੈ। ਔਰ ਇੱਧਰ ਮੇਰੀ ਕਿਚਨ ਸੁਨਸਾਨ ਪਈ ਹੋਈ ਹੈ। ਮਾਰਨਿੰਗ ਬਹੁਤ ਵਧੀਆ ਲੱਗ ਰਹੀ ਹੈ। ਮੈਂ ਦਰਵਾਜ਼ਾ ਖੋਲ੍ਹ ਕੇ ਦੇਖਿਆ, ਮੌਸਮ ਬੜਾ ਅੱਛਾ ਲੱਗ ਰਿਹਾ ਸੀ। ਜਿਹੜੇ ਬੂਟੇ ਨੇ ਉਹ ਤੇ ਬਹੁਤ ਹੀ ਅੱਛੇ ਲੱਗ ਰਹੇ ਸੀ। ਔਰ ਵਾਓ, ਬੱਦਲ ਹੋਏ ਆ ਹਲਕੇ ਹਲਕੇ ਔਰ ਮੌਸਮ ਮਾਰਨਿੰਗ ਦੀ, ਔਰ ਸੂਰਜ ਦੇਵਤਾ ਵੀ ਆ ਰਿਹਾ ਮਿੱਠੀ ਮਿੱਠੀ ਧੁੰਦ 'ਚ। ਔਰ ਇੱਧਰ ਮਿਰਚਾਂ ਸੁੱਕਣੇ ਪਾਈਆਂ ਹੋਈਆਂ, ਸੁੱਕ ਜਾਣਗੀਆਂ। ਔਰ ਇੱਧਰ ਮਨੀ ਪਲਾਂਟ ਲਗਾਇਆ ਹੋਇਆ। ਕਹਿੰਦੇ ਮਨੀ ਪਲਾਂਟ ਦੇ ਨਾਲ ਨਾ ਮਨੀ ਬੜੀ ਆਉਂਦੀ ਹੈ, ਕਿਉਂਕਿ ਇਹ ਪਲਾਂਟ ਹੀ ਮਨੀ ਦਾ ਹੈ ਨਾ। ਔਰ ਬਹੁਤ ਅੱਛਾ ਹੋਇਆ। ਲੋਕ ਕਹਿ ਰਹੇ ਇੰਨੀ ਗਰਮੀ ਦੇ ਵਿੱਚ ਮਨੀ ਪਲਾਂਟ ਹੁੰਦਾ ਨਹੀਂ ਹੈ, ਬਟ ਮੇਰਾ ਤੇ ਬਹੁਤ ਅੱਛਾ ਹੋਇਆ। ਔਰ ਇੱਧਰ ਜਸਕਰਨ ਆਪਣੇ ਸਮਾਲ ਫੈਨ ਦੇ ਨਾਲ ਹਵਾ ਲੈ ਰਿਹਾ। ਔਰ ਮੈਂ ਇਹਨੂੰ ਕਹਿ ਰਹੀ ਸੀਗੀ ਕਿ ਜਸਕਰਨ, ਇਹ ਕੀ ਕਰ ਰਿਹਾ ਬੇਟਾ? ਔਰ ਉਹ ਹਵਾ ਲੈ ਰਿਹਾ ਸੀਗਾ, ਕਿਉਂਕਿ ਇਹ ਸਕੂਲ ਬੱਸ 'ਚ ਵੀ ਲੈ ਕੇ ਜਾਂਦਾ ਔਰ ਇਹਦੇ ਨਾਲ ਇਹਦਾ ਬਹੁਤ ਪਿਆਰ ਹੈ। ਇੱਧਰ ਅਸੀਂ ਲੱਗ ਗਏ ਕਰਨ ਸਫਾਈਆਂ। ਮੈਂ ਤੇ ਗੁਰਲੀਨ ਦੋਨੋਂ ਮਿਲ ਕੇ ਪੋਚੇ ਲਗਾਉਂਦੇ ਹਾਂ। ਔਰ ਤੁਸੀਂ ਵੀ ਆਪਣੇ ਬੱਚਿਆਂ ਨਾਲ ਇਸ ਤਰ੍ਹਾਂ ਕੰਮ ਕਰਿਆ ਕਰੋ ਤਾਂ ਕਿ ਬੱਚੇ ਇੰਟਰਸਟਿਡ ਹੋਣ। ਅਸੀਂ ਦੋਨੋਂ ਮਿਲ ਕੇ ਸਫਾਈ ਬੜੀ ਜਲਦੀ ਜਲਦੀ ਖਤਮ ਕਰ ਲੈਂਦੇ ਹਾਂ। ਔਰ ਇੱਧਰ ਮੈਂ ਬੈਠ ਗਈ, ਥੱਕ ਗਈ ਸੀ, ਮੈਂ ਬੈਠ ਗਈ। ਮੈਂ ਗੁਰਲੀਨ ਨੂੰ ਕਹਿ ਰਹੀ ਹਾਂ ਕਿ ਪੋਚਾ ਤੇ ਲੱਗ ਹੀ ਗਿਆ ਆਲਮੋਸਟ ਸਾਰਾ। ਗੁਰਲੀਨ, ਮੇਰਾ ਪੋਚਾ ਵੀ ਬਾਹਰ ਲੈ ਜਾ ਔਰ ਪੋਚੇ ਰੱਖ ਆ ਬੇਟਾ ਵਾਸ਼ ਕਰਕੇ। ਬੋਲਦੀ ਕਿ ਠੀਕ ਹੈ ਮਮਾ, ਓਕੇ। ਔਰ ਇਸ ਤਰ੍ਹਾਂ ਅਸੀਂ ਮਿਲ ਕੇ ਕੰਮ ਕਰ ਲੈਂਦੇ ਹਾਂ। ਇੱਧਰ ਜਸਕਰਨ ਆਪਣੀ ਸਟੱਡੀ ਤੇ ਬੈਠ ਗਿਆ ਸੀਗਾ ਔਰ ਸਟੱਡੀ ਕਰ ਰਿਹਾ ਜਸਕਰਨ। ਔਰ ਇੱਧਰ ਪੂਰਾ ਘਰ ਸਾਫ਼ ਹੋ ਹੁਣ ਅਸੀਂ ਹੋ ਗਏ ਹਾਂ ਰੈਡੀ ਔਰ ਅਸੀਂ ਹੁਣ ਜਾ ਰਹੇ ਹਾਂ। ਓਕੇ, ਬਾਏ, ਗੁੱਡ ਬਾਏ ਦੋਸਤੋ। ਔਰ ਜੇ ਤੁਹਾਨੂੰ ਵਲੌਗ ਅੱਛੇ ਲੱਗ ਰਹੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਲੀਜ਼ ਪਲੀਜ਼ ਸਪੋਰਟ ਕਰੋ। Thank you so much ਸਾਰਿਆਂ ਨੂੰ। Bye bye.